मुदा <multiple> ਪੰਜਾਬ ਸਰਕਾਰ ਮੁਰਦਾਬਾਦ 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 नंबर कंहिं कंदा सरकार बादा बंद ਜਾਂ ਦਾ ਸੀਐਮ ਉਹ ਤੋਂ ਬੋਲਤੂ ਹੈ ਉਹ ਮਾਨਸ ਸਿੰਘ ਜਿਨ੍ਹਾਂ ਵੱਲੋਂ ਪਿਛਲੇ ਸਮੇਂ ਵਿੱਚ 1 ਜੁਲਾਈ ਨੂੰ ਸਾਡੀ ਸਟੇਟ ਕਮੇਟੀ ਦੇ ਨਾਲ ਮੀਟਿੰਗ ਕਰਕੇ ਤੇ ਸਾਡੀਆਂ ਸਪੂਰਨ ਮੰਡਾਂ ਨੂੰ ਮੰਨਣ ਵਾਸਤੇ ਉਹਨਾਂ ਨੇ 20 ਤਰੀਕ ਨੂੰ ਦੁਬਾਰਾ ਮੀਟਿੰਗ ਕਰਨ ਦਾ ਭਰਸਾ ਦਿੱਤਾ ਸੀ ਪਰ ਜਦੋਂ ਕੱਲ ਪਿਛਲੇ ਕੱਲ ਆਪਾਂ 19 ਤਰੀਕ ਨੂੰ ਅਧਿਕਾਰੀਆਂ ਨਾਲ ਇਸ ਚੀਜ਼ ਦਾ رابطہ ਕੀਤਾ ਤਾਂ ਉਹ ਬਿਲਕੁਲ ਜਿਹੜਾ ਮੀਟਿੰਗ ਤੋਂ ਮੁੱਕ ਗਿਆ ਤੇ ਉਹ 21 ਵਾਰੀ ਮੀਟਿੰਗ ਦੇ ਕੇ ਸਾਡਾ ਜਿਹੜਾ ਮੁੱਕ ਰਿਹਾ ਕਿਉਂਕਿ ਅਸੀਂ ਪਿਛਲੇ ਦਿਨੀ 5 ਤਰੀਕ ਨੂੰ ਜਿਹੜਾ ਗਿਲੰਦਰ ਦੇ ਵਿੱਚ ਪ੍ਰੋਫੈਸਰ ਰੱਖਿਆ ਸੀ ਉਸੇ ਨੂੰ ਲੈ ਕੇ ਇਹਦੇ ਪਿਛਲੇ ਸਮੇਂ ਬੱਖ-ਬੱਖ ਜਿਹੜੇ ਬੰਦੀਆਂ ਨਾਲ ਮੀਟਿੰਗਾਂ ਵੀ ਕੀਤੀਆਂ ਤੇ ਭਰੋਸਾ ਵੀ ਦਿਵਾਇਆ ਕਿ 20 ਤਰੀਕ ਨੂੰ ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਿਆ ਜਾਣਗੀਆਂ ਪਰ ਉਹ ਸਮਾਂ ਨਿਕਲ ਤੋਂ ਵਾਦਾ ਮੁੱਖ ਮੰਤਰੀ ਫਿਰ ਇੱਕ ਵਾਰੀ 21 ਵਾਰ ਜਿਹੜਾ ਉਹ ਸਾਡੇ ਨਾਲ ਧੋਖੇਬਾਜ਼ੀ ਕਰਕੇ ਸਾਡੋਂ ਮੀਟਿੰਗ ਨੇਰ ਤੋਂ ਮੁੱਕਰੀ ਅਸੀਂ ਚਾਹੁੰਦੇ ਆ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆ ਕਿ ਆਉਂਦੇ ਸਾਰੇ ਇਹ ਕਹਿੰਦੇ ਸੀ ਕਿ ਪੰਜਾਬ ਦੇ ਸਾਰੇ ਸਮੂਹ ਕੱਚੇ ਕਾਮਿਆਂ ਨੂੰ ਵਿਭਾਗ ਸ਼ਾਮਲ ਕਰਕੇ ਪੱਕੇ ਕਰਾਂਗੇ ਤੇ ਅਸੀਂ ਇਹ ਮੰਗ ਕਰਦੇ ਆ ਕਿ ਜਿਹੜਿਆ ਸਾਡੀਆਂ ਜਾਇਜ਼ ਮੰਗਾ ਤੁਹਾਨੂੰ ਵਿਪਾਰ ਨੂੰ ਸ਼ਾਮਿਲ ਕਰਕੇ ਰਹਿਣ ਦੇਣਾ